ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Headlines24 ਤੇ ਅੱਜ ਅਸੀਂ ਮੌਜੂਦ ਆ ਸਤਲੁਜ ਦਰਿਆ, ਕਿਉਂਕਿ ਲਗਾਤਾਰ ਬਰਸਾਤ ਹੋ ਰਹੀ ਹੈ। ਬਰਸਾਤ ਦੇ ਕਾਰਨ ਪੰਜਾਬ ਦੇ ਵਿੱਚ ਬੁਰਾ ਹਾਲ ਹੈ ਤੇ ਜੇਕਰ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਵੀ ਸਤਲੁਜ ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਹੈ ਉਹ ਵੱਧ ਰਿਹਾ ਹੈ, ਜਿਸ ਕਾਰਨ ਆਸ-ਪਾਸ ਦੇ ਜਿਹੜੇ ਪਿੰਡ ਨੇ, ਆਸ-ਪਾਸ ਦੇ ਜਿਹੜੇ ਇਲਾਕੇ ਨੇ, ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਪ੍ਰਸ਼ਾਸਨ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਉਹ ਆਪਣੀ ਜ਼ਰੂਰੀ ਸਮਾਨ ਤੇ ਆਪਣੇ ਡੰਗਰ, ਆਪਣੇ ਪਸ਼ੂਆਂ ਨੂੰ ਉੱਥੋਂ ਦੂਰ ਲੈ ਕੇ ਜਾਣ ਤਾਂ ਜੋ ਉਹ ਹੜ੍ਹ ਦੇ ਵਿੱਚ ਉਹਨਾਂ ਦਾ ਨੁਕਸਾਨ ਨਾ ਹੋਵੇ। ਉੱਥੇ ਤੁਸੀਂ ਜੇਕਰ ਤਸਵੀਰਾਂ ਦੇਖੋਗੇ ਸਤਲੁਜ ਦਰਿਆ ਦੀਆਂ ਤਾਂ ਸਤਲੁਜ ਦਰਿਆ ਦਾ ਜਿਹੜਾ ਵੇਗ ਹੈ ਬਹੁਤ ਜ਼ਿਆਦਾ ਹੈ ਤੇ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ। ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਕੋਈ ਵੀ ਅਣਸੁਖਾਵੀ ਘਟਨਾ ਨਾ ਵਾ- ਵਾਪਰੇ। ਉੱਥੇ ਤੁਹਾਨੂੰ ਦੂਜੀ ਤਰਫ ਇੱਕ ਹੋਰ ਤਸਵੀਰ ਦਿਖਾਉਣ ਲੱਗਿਆ। ਜੇ ਤੁਸੀਂ ਤਸਵੀਰ ਦੇਖੋਗੇ ਦੂਰ ਦੁਰਾਡੇ ਤੱਕ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਕਿ ਪ੍ਰੋਪਰ ਜ਼ੂਮ ਕਰਕੇ ਦਿਖਾਣ ਕਿ ਕਿਤੇ ਲੋਕੀ ਜਿਹੜੇ ਨੇ ਸਪੈਸ਼ਲੀ ਇੱਥੇ ਪਹੁੰਚ ਰਹੇ ਨੇ ਵੀਡੀਓਜ਼ ਤੇ ਫੋਟੋਜ਼ ਬਣਾਉਣ ਲਈ, ਸੈਲਫੀਆਂ ਖਿੱਚਣ ਦੇ ਲਈ। ਉੱਥੇ ਹੀ ਗਣੇਸ਼ ਚਤੁਰਥੀ ਨੂੰ ਲੈ ਕੇ ਅ, ਗਣੇਸ਼ ਜੀ ਦੇ ਵਿਸਰਜਨ ਦੇ ਲਈ ਵੀ ਲੋਕੀ ਇੱਥੇ ਲਗਾਤਾਰ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਤੇ ਹਾਲਾਂਕਿ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਚੇਤਾਵਨੀ ਜਾਰੀ ਕੀਤੀ ਗਈ ਹੈ, ਲੋਕਾਂ ਨੂੰ ਰੋਕਣ ਲੋ- ਲੋਕਾਂ ਨੂੰ ਪਹਿਲਾਂ ਵੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਲੇਕਿਨ ਲੋਕੀ ਹਟਦੇ ਨਹੀਂ ਨੇ। ਤੇ ਇੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ। ਪ੍ਰਸ਼ਾਸਨ ਵੱਲੋਂ ਸਤਲੁਜ ਦਰਿਆ ਦੇ ਨਾਲ ਲੱਗਦੇ ਹੜ੍ਹ ਪ੍ਰਭਾਵਿਤ ਖੇਤਰ ਵਿੱਚ ਲਗਾਤਾਰ ਅਲਰਟ ਜਾਰੀ ਕੀਤਾ ਜਾ ਰਿਹਾ। ਦੱਸਦੇ ਕਿ ਇਹਨਾਂ ਖੇਤਰ ਦੇ ਵਿੱਚ ਸਸਰਾਲੀ ਕਲੋਨੀ, ਜਮਾਲਪੁਰ ਲੇਲੀ, ਰਾਹੋਂ ਰੋਡ, ਪਿੰਡ ਟੇਰੀ, ਸੱਤੋਵਾਲ, ਰਾਹੋਂ ਪਿੰਡ ਕਾਸਾਬਾਦ ਵਿਖੇ ਆਪਣੇ ਡੰਗਰ ਪਸ਼ੂ ਅਤੇ ਜ਼ਰੂਰੀ ਸਮਾਨ ਨੂੰ ਸੁਰੱਖਿਅਤ ਸਥਾਨਾਂ ਤੇ ਤਬਦੀਲ ਕਰਨ ਲਈ ਪ੍ਰਸ਼ਾਸਨ ਨੇ ਅਪੀਲ ਕੀਤੀ ਹੈ। ਉੱਥੇ ਇਸ ਨਾਲ ਲਗਾਤਾਰ ਵਿਧਾਇਕਾਂ ਵੱਲੋਂ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਜਾ ਕੇ ਅ, ਜਿਹੜਾ ਹੈ ਉਹ ਲਗਾਤਾਰ ਮ- ਮੁਆਇਨਾ ਕੀਤਾ ਜਾ ਰਿਹਾ ਹੈ। ਜੇਕਰ ਗੱਲ ਕਰੀਏ ਅ, ਹਲਕਾ ਵਿਧਾਇਕ ਅਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆ ਤੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਵੱਲੋਂ ਸਤਲੁਜ ਦਰਿਆ ਕੰਢੇ ਹੜ੍ਹ ਸੰਭਾਵਿਤ ਖੇਤਰ ਸਸਰਾਲੀ ਕਲੋਨੀ ਤੂਸੀ ਬੰਦ ਦਾ ਲਗਾਤਾਰ ਨਿਰੀਖਣ ਕੀਤਾ ਜਾ ਰਿਹਾ ਹੈ ਤਾਂ ਜੋ ਉੱਥੇ ਜਾਇਜ਼ਾ ਲੈ ਕੇ ਪਤਾ ਕੀਤਾ ਜਾ ਸਕੇ ਕਿ ਕੋਈ ਵੱਡਾ ਨੁਕਸਾਨ ਨਾ ਹੋਵੇ। ਉੱਥੇ ਹੀ ਸਤਲੁਜ ਦਰਿਆ ਦੇ ਪਾਣੀ ਦੇ ਪੱਧਰ 'ਚ ਲਗਾਤਾਰ ਵਾਧਾ ਹੋ ਰਿਹਾ ਹੈ, ਜਿਸ ਕਾਰਨ ਸਤਲੁਜ ਪਾਣੀ ਰੱਖਿਆ ਬੰਦ ਤੋਂ ਮਹਿਜ਼ ਦਸ ਤੋਂ ਸੱਤ ਫੁੱਟ ਦੀ ਦੂਰੀ ਤੇ ਪਹੁੰਚ ਗਿਆ ਹੈ। ਪ੍ਰਸ਼ਾਸਨ ਵੱਲੋਂ ਕਿਸੇ ਵੀ ਅਣਸੁਖਾਵੀ ਘਟਨਾ ਨਾਲ ਨਜਿੱਠਣ ਲਈ ਪੈਰਾਮਿਲਟਰੀ ਫੋਰਸ ਵੀ ਤਾਇਨਾਤ ਕਰ ਦਿੱਤੀ ਗਈ ਹੈ। ਉੱਥੇ ਹੀ ਹੜ੍ਹਾਂ ਸੰਬੰਧੀ ਹਾਲਾਤਾਂ ਦੀ ਜਾਣਕਾਰੀ ਦਿੰਦੇ ਹੋਏ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆ ਤੇ ਪ੍ਰਤੀਨਿਧੀ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ, ਆਮ ਲੋਕਾਂ ਨੂੰ ਖਾਸ ਕਰਕੇ ਅਪੀਲ ਕੀਤੀ ਜਾ ਰਹੀ ਹੈ ਕਿ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਤੇ ਸਥਿਤੀ ਨੂੰ ਨ- ਸਥਿਤੀ ਦੇ ਨਾਲ ਨਜਿੱਠਣ ਲਈ ਉਹਨਾਂ ਵੱਲੋਂ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ। ਉੱਥੇ ਹੀ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਕਿਵੇਂ ਲੋਕੀ ਹੁੰਮ ਹੁਮਾ ਕੇ ਸਤਲੁਜ ਦਰਿਆ ਦੇ ਕੰਢੇ ਦੇ ਕੋਲ ਪਹੁੰਚ ਰਹੇ, ਪੁਲ ਦੇ ਕੋਲ ਪਹੁੰਚ ਰਹੇ ਨੇ ਤੇ ਅੱਗੇ ਲਾਡੋਵਾਲ ਟੋਲ ਪਲਾਜ਼ਾ ਹੈ, ਉੱਥੋਂ ਲੋਕੀ ਅ, ਲਗਾਤਾਰ ਇੱਥੇ ਪਹੁੰਚ ਰਹੇ ਨੇ ਤਾਂ ਜੋ ਦੇਖ ਸਕਣ ਪਾਣੀ ਦਾ ਵੇਗ। ਤੇ ਕਈ ਲੋਕੀ ਇੱਥੇ ਸੈਲਫੀਜ਼ ਕਲਿੱਕ ਕਰ ਰਹੇ ਨੇ, ਵੀਡੀਓਜ਼ ਬਣਾ ਰਹੇ ਨੇ। ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ, ਪਾਣੀ ਦਾ ਬਹਾਵ ਕਾਫੀ ਤੇਜ਼ ਹੈ, ਪਾਣੀ ਦਾ ਲਗਾਤਾਰ।